ਅਸੀਂ ਅਕਸਰ ਦੇਖਿਆ ਕਿ ਲੋਕ ਨਿਯਮਾਂ ਦੀਆਂ ਸ਼ਰੇਆਮ ਧੱਜੀਆਂ ਉਡਾਉਂਦੇ ਨੇ ਅਤੇ ਕਾਨੂੰਨ ਨੂੰ ਟਿੱਚ ਜਾਣਦੇ ਨੇ ਅਤੇ ਅਜਿਹੇ ਕੰਮਾਂ ਦਾ ਉਹਨਾਂ ਨੂੰ ਖਮਿਆਜ਼ਾ ਕਈ ਵਾਰ ਇਸ ਤਰ੍ਹਾਂ ਭੁਗਤਣਾ ਪੈਂਦਾ ਹੈ, ਜਿਸ ਦੀ ਨਿਰਾਸ਼ਾ ਉਹਨਾਂ ਨੂੰ ਹਰ ਵਕਤ ਲੱਗੀ ਰਹਿੰਦੀ ਹੈ। ਅਸੀਂ ਅਕਸਰ ਦੇਖਿਆ ਕਿ ਲੋਕ ਸੜਕਾਂ ਦੇ ਉੱਪਰ ਕਾਲੀਆਂ ਫਿਲਮਾਂ ਲਗਾ ਕੇ ਘੁੰਮਦੇ ਹਨ ਅਤੇ ਪ੍ਰਸ਼ਾਸਨ ਦੇ ਵੱਲੋਂ ਕਈ ਵਾਰ ਸੁਚੇਤ ਵੀ ਕੀਤਾ ਜਾਂਦਾ ਹੈ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਆਵਾਜਾਈ ਵਾਲਾ ਸਾਧਨ ਨਿਯਮਾਂ ਦੀ ਉਲੰਘਣਾ ਨਾ ਕਰੇ, ਪਰ ਜਦੋਂ ਅਜਿਹੀ ਉਲੰਘਣਾ ਹੁੰਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ। ਅਜਿਹਾ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਉੱਪਰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ। ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਉਸ ਗੱਡੀ ਵਾਲੇ ਨੂੰ ਫੜ ਕੇ ਗੱਡੀ ਦਾ ਚਲਾਨ ਕੱਟ ਦਿੱਤਾ ਅਤੇ ਸਖਤੀ ਦੇ ਨਾਲ ਕਾਰਵਾਈ ਕੀਤੀ। ਇਸ ਤੋਂ ਇਲਾਵਾ ਮੌਕੇ ਤੇ ਕੀ ਹਾਲਾਤ ਬਣੇ ਅਤੇ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਨਹੀਂ, ਫਿਲਮ ਮੈਂ ਤੁਹਾਡੀ ਗੱਲ ਮੰਨ ਗਿਆ, ਫਿਲਮ ਨਹੀਂ ਲੱਗੀ ਹੋਈ, ਜਾਲੀਆਂ ਲੱਗੀਆਂ ਨੇ।
ਲੋਕੀ ਵੀਆਈਪੀ ਰੂਟ ਲੱਗਾ ਹੋਇਆ ਸੀ ਇਹ।
ਉਹਦੀ ਪ੍ਰੋਬਲਮ ਹੈ ਮੈਨੂੰ, ਮੇਰੇ ਐਕਸੀਡੈਂਟ ਹੋ ਗਿਆ ਸੀਗਾ, ਗੈਸ ਲੀਕ ਨਾਲ ਬੋਡੀ ਜਲ ਗਈ ਸੀਗੀ।
ਅੱਛਾ ਜੀ।
ਉਹਦੇ ਕਰਕੇ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਸਨਲਾਈਟ 'ਚ ਨਹੀਂ ਜਾਣਾ ਔਰ ਗਰਮੀ ਬਰਦਾਸ਼ਤ ਨਹੀਂ ਹੁੰਦੀ। ਮੈਂ ਗਿਆ ਸੀਗਾ ਆਪਣਾ ਥਾਣੇ 'ਚ ਵੀ ਗਿਆ ਸੀ, ਕਮਿਸ਼ਨਰ ਕੋਲ ਵੀ ਗਿਆ ਸੀ, ਸਿਵਲ ਸਰਜਨ ਨੂੰ ਵੀ ਗਿਆ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇੱਕ ਵਾਰੀ ਆਪਣੇ ਜੋ ਐਪਲੀਕੇਸ਼ਨ ਦੇ ਦਿਓ, ਕੋਰਟ 'ਚ ਜਾਏਗੀ, ਉੱਥੋਂ ਤੁਹਾਨੂੰ ਪਰਮਿਸ਼ਨ ਮਿਲੇਗੀ। ਹਾਲੇ ਤੱਕ ਉੱਥੋਂ ਪਰਮਿਸ਼ਨ ਨਹੀਂ ਮਿਲੀ, ਬਟ ਮੈਨੂੰ ਪ੍ਰੋਬਲਮ ਹੈ। ਦੇਖੋ, ਮੈਂ ਜਾਣਾ ਕੰਮ 'ਤੇ ਤਾਂ ਜਾਣਾ ਹੀ ਪੈਣਾ ਭਾਅ ਜੀ। ਉਹਦੇ ਕਰਕੇ ਪ੍ਰੋਬਲਮ ਹੈ, ਮੈਨੂੰ ਲਗਾਣੀ ਪਈ ਹੈ। ਹੁਣ ਇਹਨਾਂ ਨੇ ਕਿਹਾ ਲਾ ਦਿਓ, ਚਲਾਨ ਕੱਟ ਦਿੰਦੇ ਹਾਂ, ਹੁਣ ਜਿਵੇਂ ਕਹਿਣਗੇ ਕਰਨਾ ਹੀ ਪੈਣਾ ਜੀ।
ਸਰ, ਕਿਵੇਂ ਦੇਖਦੇ ਹੋ, ਲੋਕ ਸਭਾ ਚੋਣਾਂ ਨੇੜੇ ਆ ਤੇ ਪੁਲਿਸ ਵੱਲੋਂ ਜ਼ਿਆਦਾ ਸਖਤਾਈ ਵਰਤੀ ਜਾ ਰਹੀ ਹੈ?
ਤੇ ਵੀਆਈਪੀ ਰੂਟ ਵੀ ਇਹ ਲੱਗੀ ਹੋਈ ਹੈ।
ਹਾਂਜੀ,
ਇੱਥੇ ਵੀਆਈਪੀ ਰੂਟ ਵੀ ਲੱਗਾ ਹੋਇਆ ਵਾ ਇੱਕ।
ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਜੀ।
ਨੌਲੇਜ ਨਹੀਂ ਸੀ ਕਿ ਵੀਆਈਪੀ ਰੂਟ ਲੱਗਾ ਹੋਇਆ?
ਨਹੀਂ ਨਹੀਂ ਨਹੀਂ।
ਇਹਨਾਂ ਨੇ ਸਾਨੂੰ ਦੱਸਿਆ ਵੀ ਮੈਨੂੰ ਨਾ ਸਕਿਨ ਪ੍ਰੋਬਲਮ ਆ, ਬਟ ਇਹਨਾਂ ਕੋਲ ਪਰਮਿਸ਼ਨ ਨਹੀਂ ਕੋਈ ਹੈਗੀ। ਇਸ ਕਰਕੇ ਕਹਿੰਦੇ ਸੀ ਅਸੀਂ ਡਾਕਟਰ ਸਾਹਿਬ ਤੋਂ ਲਿਖਾ ਲਾਂਗੇ। ਮੈਂ ਕਿਹਾ ਸਾਡੇ ਕੋਲ ਐਕਸੈਪਟ ਨਹੀਂ ਹੁੰਦਾ ਉਹ, ਸਾਡੇ ਕੋਲ ਤਾਂ ਜੀ ਤੁਸੀਂ ਕਾਲੀ ਫਿਲਮ ਜਾਂ ਕਾਲੀ ਜਾਲੀਆਂ ਲਾਉਣੀ ਨੇ, ਸਾਨੂੰ ਆਰਡਰ ਲੈ ਕੇ ਦਿਓ ਚੰਡੀਗੜ੍ਹੋਂ ADGP security ਸਾਹਿਬ ਵੱਲੋਂ। ਇਹਨਾਂ ਕੋਲ ਹੈ ਨਹੀਂ, ਮੌਕੇ 'ਤੇ ਚਲਾਨ ਕਰਤਾ ਇਹਨਾਂ ਦਾ।
ਦੀਪਕ ਜੀ, ਕਿਵੇਂ ਦੇਖਦੇ ਹੋ ਕਿ ਡਬਲ ਲਾਈਆਂ ਹੋਈਆਂ ਫਿਲਮਾਂ ਉਹਨਾਂ ਵੱਲੋਂ, ਸਿੰਗਲ ਫਿਲਮ ਵੀ ਨਹੀਂ?
ਹੁਣ ਸਾਰੇ ਦੇ ਵਿੱਚ ਮੈਂ ਤਾਂ ਕੁਝ ਨਹੀਂ ਕਰਦਾ, ਮੈਂ ਤਾਂ ਗੱਡੀ ਰੋਕੀ ਆ। ਦੇਖੋ, ਇਹਨਾਂ ਨੇ ਕਾਗਜ਼ ਜੇ ਤਾਂ ਸਾਨੂੰ ਆਰਸੀ ਲਾਇਸੈਂਸ ਦਿੰਦੇ ਨੇ ਤਾਂ ਅਸੀਂ ਉਹ ਚਲਾਨ ਕਰਾਂਗੇ, ਜੇ ਕੈਸ਼ ਦਾ ਮੌਕੇ 'ਤੇ ਕਰ ਦਾਂਗੇ। ਵਾਰਨਿੰਗ ਇਹਨਾਂ ਨੂੰ ਦਿੱਤੀ, ਨੈੱਟ 'ਤੇ ਤਾਂ ਚਲਾਨ ਪੈ ਜਾਣਾ, 3 ਮਹੀਨੇ ਲਈ ਲਾਇਸੈਂਸ ਸਸਪੈਂਡ ਇਹਨਾਂ ਦਾ।
ਦੀਪਕ ਜੀ, ਲਗਾਤਾਰ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਜ਼ਿਆਦਾਤਰ ਤਾਂ ਜਿਹੜੀਆਂ ਬਲੈਕ ਫਿਲਮਾਂ ਵਾਲੀਆਂ ਜਾਂ ਸ਼ਰਾਰਤੀ ਅਨਸਰ ਹੀ ਰੋਕੇ ਜਾਂਦੇ ਨੇ।
ਗੱਲ ਦੱਸਾਂ ਕੀ ਆ, ਦੇਖੋ, ਸਾਡੇ ਮਾਣਯੋਗ ਸੀਪੀ ਸਾਹਿਬ, ADCP traffic ਸਾਹਿਬ ਤੇ ACP traffic ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਕਿਸੇ ਤਰ੍ਹਾਂ ਦੀ ਕੋਈ ਬਲੈਕ ਫਿਲਮ, ਹੂਟਰ, ਹੁੱਲੜਬਾਜੀ ਤਾਂ ਬਰਦਾਸ਼ਤ ਕੀਤੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤੁਹਾਡੇ ਚੈਨਲਾਂ ਥਰੂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ, ਗਰਮੀ ਆ ਗਈ, ਸੁਧਰ ਜੋ, ਫਿਲਮਾਂ ਤਰਾ ਦਿਓ, ਚੰਗੇ ਰਹਿਣਗੇ, ਨਹੀਂ ਤਾਂ ਫਿਰ ਤੁਹਾਡੇ ਸਾਹਮਣੇ ਚਲਾਨ ਕਰੀ ਜਾਣੇ ਆ।
ਦੀਪਕ ਜੀ, ਵੀਆਈਪੀ ਹੁਣੀ ਇਸ ਜਗ੍ਹਾ ਤੇ ਪਹੁੰਚਣ ਵਾਲੇ ਆ, ਕਿਵੇਂ ਦੇਖਦੇ ਹੋ ਕਿ ਇੱਦਾਂ ਦੀ ਗੱਡੀ ਇੱਥੇ ਘੁੰਮਣਾ ਕੋਈ ਸਿਸਟਮ?
ਨਹੀਂ, ਘੁੰਮਣਾ ਨਹੀਂ, ਬਟ ਜਸਟ ਜਲੰਧਰ ਤੋਂ ਆਏ ਨੇ ਜੀ, ਰੂਟ ਪਰਲਾ ਲੱਗਾ ਹੈ। ਜਸਟ ਨੇ ਰੋਕਿਆ ਸੀ ਵੀ ਤੁਸੀਂ ਕਿਵੇਂ ਖੜੇ ਹੋ?
ਅੱਛਾ ਜੀ।
ਇਹ ਕਹਿੰਦੇ ਜੀ ਅਸੀਂ ਬੱਸ ਸਟੈਂਡ ਨੂੰ ਜਾ ਰਹੇ ਹਾਂ, ਜਾਲੀਆਂ ਲੱਗੀਆਂ ਸੀ, ਪਰਮਿਸ਼ਨ ਹੈ ਨਹੀਂ, ਚਲਾਨ ਕਰਤਾ ਸਰ ਅਸੀਂ ਇਹਨਾਂ ਦਾ।
ਠੀਕ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।